ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjab knowledge point ਤੇ। ਆਓ ਅੱਜ ਆਪਾਂ ਆਪਣੀ ਵੀਡੀਓ ਦਾ ਜਿਹੜਾ ਟੌਪਿਕ ਹੈ, ਉਹ ਹੈ ਇੰਪੋਰਟੈਂਟ ਡੇਜ਼ ਜਿਹੜੇ ਫਰਵਰੀ ਮਹੀਨੇ ਦੇ ਨੇ, ਉਹਨਾਂ ਬਾਰੇ ਆਪਾਂ ਗੱਲ ਕਰਾਂਗੇ, ਜਿਹੜੇ ਸਾਡੇ ਕਾਫੀ ਪੇਪਰਾਂ ਦੇ ਵਿੱਚ ਤਕਰੀਬਨ ਤਕਰੀਬਨ ਪੁੱਛੇ ਜਾਣ ਵਾਲੇ ਸਵਾਲ ਨੇ। ਕੋਈ ਜਿਵੇਂ ਵੀ ਆਪਣੇ ਜੀਕੇ ਦੇ ਵਿੱਚ ਕੁਐਸਚਨ ਆਉਂਦੇ ਨੇ, ਤਾਂ ਉਹਨਾਂ ਦੇ ਵਿੱਚ ਜ਼ਰੂਰ ਇੱਕ ਅੱਧਾ ਕੁਐਸਚਨ ਜ਼ਰੂਰ ਇੰਪੋਰਟੈਂਟ ਡੇਜ਼ ਦੇ ਵਿੱਚ ਆਉਂਦਾ ਹੀ ਆਉਂਦਾ ਹੈ। ਤੇ ਆਓ ਸ਼ੁਰੂ ਕਰਦੇ ਹਾਂ ਆਪਾਂ ਆਪਣੇ ਇਸ ਟੌਪਿਕ ਦੇ ਨਾਲ। ਤੇ ਪਹਿਲਾ ਜਿਹੜਾ ਹੈਗਾ ਜੀ 1 ਫਰਵਰੀ। 1 ਫਰਵਰੀ ਨੂੰ ਇੰਪੋਰਟੈਂਟ ਡੇਜ਼ ਕਿਹੜਾ ਸੀ ਸਾਡਾ ਮਹੱਤਵਪੂਰਨ ਦਿਨ ਜਿਹੜਾ ਹੈਗਾ 1 ਫਰਵਰੀ, ਇੰਡੀਅਨ ਕੋਸਟ ਗਾਰਡ ਡੇ। ਇਹ ਸਾਡਾ 1 ਫਰਵਰੀ ਨੂੰ ਜਿਹੜਾ ਹੈਗਾ ਮਨਾਇਆ ਜਾਂਦਾ ਹੈ। ਤੇ ਉਸ ਤੋਂ ਬਾਅਦ ਆ ਗਿਆ 4 ਫਰਵਰੀ। 4 ਫਰਵਰੀ ਜਿਹੜਾ ਹੈਗਾ ਹੈ, ਇਹ ਵਰਲਡ ਕੈਂਸਰ ਡੇ ਦੇ ਨਾਲ ਜਿਹੜਾ ਹੈਗਾ ਇਹ ਮਹੱਤਵਪੂਰਨ ਦਿਨ ਹੈ। ਵਰਲਡ ਕੈਂਸਰ ਡੇ ਜਿਹੜਾ ਹੈਗਾ, ਇਹ ਸੈਲੀਬ੍ਰੇਟ ਜਾਂ ਇਸ ਦਿਨ ਨੂੰ ਮਨਾਇਆ ਜਾਂਦਾ ਹੈ 4 ਫਰਵਰੀ ਨੂੰ। ਤੇ ਤੀਸਰੀ ਹੈ ਸਾਡਾ 10 ਫਰਵਰੀ ਜੀ। 10 ਫਰਵਰੀ ਹੈ ਨੈਸ਼ਨਲ ਡੀਵਾਰਮਿੰਗ ਡੇ। 10 ਫਰਵਰੀ ਨੂੰ ਨੈਸ਼ਨਲ, ਸਾਡੇ ਜਿਹੜੇ ਇੰਡੀਆ ਦਾ ਨੈਸ਼ਨਲ ਡੀਵਾਰਮਿੰਗ ਡੇ ਹੈ, ਉਹ 10 ਫਰਵਰੀ ਨੂੰ ਮਨਾਇਆ ਜਾਂਦਾ ਹੈ। ਤੇ ਅੱਗੇ ਹੈਗਾ ਜੀ 14 ਫਰਵਰੀ। ਇਹ